ਆ ਗੰਡੇ ਠੰਡੇ ਲੱਖੋ ਸਾਰੇ ਬੁੱਲ ਲੈ ਪਰਦੇ ਮਾਰਦਾ ਵਾਹ ਜਿੰਨੇ ਘੋੜਾ ਹੋ ਬੰਦੋ ਅਰਜੰਦੇ ਠੰਡੇ ਲੱਖੋ ਸਾਰੇ ਬੁੱਲ ਲੈ ਪਰਦੇ ਮਾਰਦਾ ਵਾਹ ਜਿੰਨੇ ਘੋੜਾ ਹੋ ਬੰਦੋ ਜਿੰਨੇ ਦੇ ਇਹੋ ਇਕ ਲੰਨੇ ਅਨੰਦ ਲੋਕ ਲੰਨੇ ਲਿਆ ਲਿਆ ਤਰੀ ਬੇਸ਼ ਉਹ ਯਾਰ ਕਿ ਪਹਿਲਾ ਗੇਮ ਤੇ ਅੱਗੇ ਉੱਪਰ ਉਹ ਜਿਹੜਾ ਕਿ ਪਹਿਲਾਂ ਸੀ ਤੇ ਸਵਾਦ ਕਿੰਨਾ ਟਾਕੋ ਦੇ ਨਾਲ ਪਿਆ ਗਿਆ ਉਹ ਵੀ ਸਪਾਈਸ ਤੇ ਬੱਲੋ ਦੇਖੋ ਜੀ ਸਵਾਬ ਨਾਲ ਮੇਰਾ ਫੈਮ ਦਾ ਸਿਰਫ ਜਾ ਰਿਹਾ ਹੈ ਸਾਰੇਆਂ ਦਾ ਵਾਪੇ ਨਿਵਾਸੀਆਂ ਦਾ ਠੀਕ ਹੈ ਜੀ ਤੇ ਮੇਰੇ ਆਪਸਰਾ ਦਾ ਜਿਨ੍ਹਾਂ ਨੂੰ ਮੈਨੂੰ ਦੁਬਾਰਾ ਮੌਕਾ ਦਿੱਤਾ ਇੱਥੇ ਆਉਣ ਨੂੰ ਸੇਵਾ ਨਿਵਾਣ ਨੂੰ ਤੇ ਚਲੋ ਜੋ ਸਰਕਾਰ ਦੇ ਹਦਾਇਤਾਂ ਨੇ ਉਹਦੇ ਮੁਤਾਬਕ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹ ਜਿਹੜਾ ਨਸ਼ਿਆਂ ਦਾ ਜੰਗ ਚੱਲ ਰਿਹਾ ਸਾਡਾ ਅਸੀਂ ਉਹਦੇ ਤੇ ਜਿੱਤ ਹਾਸਲ ਕਰਾਂਗੇ ਤੇ ਸਾਡੀ ਇਹ ਹੀ ਮੇਰੀ ਪਬਲਿਕ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਤੇ ਵੱਧ ਤੋਂ ਵੱਧ ਜਿਹੜਾ ਸਾਡਾ ਸਾਥ ਦਿਓ ਤੇ ਜਿਹੜਾ ਇਸ ਨਸ਼ੇ ਨੂੰ ਉਡਾਪਾ ਜਿਹੜਾ ਹੈਗਾ ਇਹ ਯੁੱਧ ਨੂੰ ਆਪਾਂ ਜਿੱਤ ਸਕਦੇ ਹਾਂ ਇਹ ਵੀ ਬੈਰੀ ਸਪਾਇਸਿੰਗ ਵੀ ਬੈਰੀ ਵੀ ਤੁਹਾਡੇ ਨਾਲ ਆ ਰਹੇ ਤੇ ਕਿਤੇ ਵੀ ਮਸੂਮ ਜਾਂ ਕਰਦਾ ਅਸੀਂ ਜਿਹੜੇ ਆ ਗਏ ਤੁਹਾਡੇ ਕੋਲ ਦੇਖੋ ਮੈਂ ਇਹਨਾਂ ਦਾ ਬਹੁਤ ਤਾਨੁਵਾਦ ਕਰਨਾ ਪਬਲਿਕ ਤੋਂ ਬਿਨਾ ਕਿੰਨਾ ਪਬਲਿਕ ਦੇ ਸਹਿਯੋਗ ਤੋਂ ਬਿਨਾ ਫੋਰਸ ਜਿਹੜੀ ਹੈ ਉਹ ਨਹੀਂ ਕੁਝ ਕਰ ਸਕਦਾ ਇਸ ਕਰਕੇ ਜਿਹੜਾ ਇਹਨਾਂ ਦਾ ਸਹਿਯੋਗ ਹੈ ਇਸ ਲੈਵਲ ਤੇ ਉੱਤੇ ਜਿਹੜਾ ਸਹਿਯੋਗ ਹੈ ਬਹੁਤ ਹੋਣਾ ਬਹੁਤ ਜ਼ਰੂਰੀ ਹੈ ਤੇ ਜੇ ਸਾਡੇ ਨਾਲ ਮੋਢੇ ਨਾਲ ਮੋਢਾ ਲੈ ਕੇ ਚੱਲਣਗੇ ਤਾਂ ਇਸ ਜਿਹੜਾ ਹੈਗਾ ਕਿ ਨਸ਼ਿਆਂ ਦੇ ਜਿਹੜਾ ਹੈ ਸਾਡਾ ਜੰਗ ਚੱਲ ਰਹੀ ਹੈ ਇਸ ਤੇ ਪ੍ਰਭ ਕਰਾ ਮੇਰਾ ਇਹ ਬੇਨਤੀ ਇਹ ਹੈ ਵੀ ਨਸ਼ਾ ਵੇਚਣ ਵਾਲੇ ਤੇ ਮੇਰੀ ਇਹ ਹੀ ਹੈ ਵੀ ਜਾਂ ਜਿੰਨਾ ਚਿਰ ਮੈਂ ਆ ਮੈਂ ਆਪਣੇ ਇਲਾਕੇ ਵਿੱਚ ਨਸ਼ਾ ਨਾ ਵੇਚਣ ਦੇਣਾ ਨਾ ਮੈਂ ਕੋਈ ਨਸ਼ੇ ਵਾਲਾ ਬਣਾ ਕੇ ਰਹਿਣ ਦੇਣਾ ਉਹ ਕਿਰਪਾ ਕਰਕੇ ਜੋ ਮੇਰੇ ਸਰ ਸਾਡੀਆ ਸਰਕਾਰ ਦੀ ਹਦਿਆਤਾਂ ਨੂੰ ਜਾਂ ਮੇਰੇ ਉੱਚ ਅਫਸਰ ਦੀਆਂ ਡੀਜੀ ਸਾਹਿਬ ਦੀਆਂ ਡਿਜੀ ਸਾਹਿਬ ਦੀਆਂ ਐਸਐਸਪੀ ਸਾਹਿਬ ਹਦਾਤਾਂ ਮੁਤਾਬਕ ਜੋ ਹੈ ਇਸ ਇਥੋਂ ਜੋ ਵੀ ਹੈ ਜਿਹਨੇ ਨਸ਼ੇ ਵਾਲਾ ਹੈ ਕੰਸਰਨ ਉਹ ਸਾਰੇ ਇਥੋਂ ਜਿਹੜਾ ਹੈ ਜਾਂ ਤਾਂ ਚਲੇ ਜਾਣਾ ਜਾਂ ਜਾਂ ਉਹਨਾਂ ਖਿਲਾਫ ਜੜੀ ਬਣਦੀ ਕਰਦੇ ਅਸੀਂ ਬਹੁਤ ਧੰਨਵਾਦੀਆਂ ਪੰਜਾਬ ਸਰਕਾਰ ਮਾਣਯੋਗ ਐਮ ਐਲ ਏ ਵਰਦੇਸ਼ ਸਿੰਘ ਦੇਵਮਾਨ ਜੀ ਅਤੇ ਸਾਡੇ ਆਲਾ ਅਫਸਰ ਵਰੁਣ ਸ਼ਰਮਾ ਜੀ ਐਸ ਐਸ ਪੀ ਸਾਹਿਬ ਕਿ ਉਹ ਚੀਮਾ ਸਾਹਿਬ ਵਰਗੇ ਅਫਸਰਾਂ ਨੂੰ ਨਾਬੇ ਲਾਇਆ ਉਹਨਾਂ ਨੇ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮਹਿੰਮ ਚੱਲ ਰਹੀ ਹੈ ਤੇ ਉਥੇ ਜਿਹੜੇ ਟਾਪ ਦੇ ਅਫਸਰ ਆਜਣ ਨਾਲ ਤਾਂ ਮੇਰੇ ਸ਼ਹਿਰ ਦੇ ਵਿੱਚ ਨਾਭੇ ਸੋਨੇ ਤੇ ਸਹਾਕਾ ਹੁੰਦਾ ਤੇ ਬਾਕੀ ਤਾਂ ਨਾਬੇ ਵਾਲੇ ਚੀਮਾ ਸਾਹਿਬ ਦਾ ਜਿਹੜਾ ਕੰਮ ਹੈ ਉਹ ਪਹਿਲਾਂ ਦੇਖਿਆ ਹੋਇਆ ਕਰੋਨਾ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਸੀ ਤੇ ਬੜੇ ਗਲਤ ਜਿਹੜੇ ਕੰਮ ਚੱਲਦੇ ਸੀ ਸ਼ਹਿਰ ਦੇ ਵਿੱਚ 20-30 ਸਾਲ ਦੇ ਉਹ ਬੰਦ ਕਰਾਇਆ ਤੇ ਅਸੀਂ ਤਾਂ ਪਹਿਲਾਂ ਹੀ ਇਹਨਾਂ ਦੇ ਫੈਨ ਆ ਤੇ ਨਾਭਾ ਇਹਨਾਂ ਦੇ ਨਾਮ ਤੋਂ ਹੀ ਅੱਜ ਮੇਰੇ ਖਾਲ ਅੱਧੇ ਦਾ ਨਾਮ ਸੁਣ ਕੇ ਭੱਜ ਕੇ ਆਉਣ ਦੇ ਇਹ ਵੀ ਚੀਮਾ ਆ ਗਿਆ ਤੇ ਅਸੀਂ ਬਹੁਤ ਧੰਨਵਾਦੀ ਆ ਫੇਰ ਦੁਬਾਰਾ ਪੰਜਾਬ ਸਰਕਾਰ ਦੇ ਕਿ ਜੁਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ ਉਹਦੇ ਚ ਜਿਹੜੇ ਘਰ ਉੱਜੜਦੇ ਤੇ ਉਹ ਹੁਣ ਬਚ ਜਾਣਗੇ ਤੇ ਅਸੀਂ ਨਾਲ ਆ ਹਰ ਤਰੀਕੇ ਦਾ ਸਹਿਯੋਗ ਸਾਡੇ ਸਫਾਈ ਕਰਮਚਾਰੀ ਭਾਈਚਾਰੇ ਦਾ ਸਾਰਾ ਨਾਲ ਆ ਅਸੀਂ ਚੀਮਾ ਸਾਹਿਬ ਦਾ ਪਹਿਲਾ ਪਹਿਲੀ ਗੜੀ ਤੋਂ ਹੀ ਬਹੁਤ ਸਵਾਗਤ ਕਰਦੇ ਆ ਪਹਿਲਾਂ ਆਪਣੇ ਸਦਰ ਦੇ ਵਿੱਚ ਰਹਿ ਕੇ ਗਏ ਨੇ ਸਦਰ ਤੋਂ ਬਾਅਦ ਫਿਰ ਇਹ ਸੀਆਈ ਰਹਿ ਕੇ ਗਏ ਨੇ ਸੀਆਈ ਤੋਂ ਬਾਅਦ ਫਿਰ ਇੱਥੇ ਕਤਵਾਲੀ ਰਹਿ ਕੇ ਗਏ ਨੇ ਹੁਣ ਦੁਬਾਰਾ ਕਤਵਾਲੀ ਦੇ ਵਿੱਚ ਆਇਆ ਸ਼ਹਿਰ ਦੇ ਵਿੱਚ ਤੇ ਸਾਡੇ ਵਿੱਚ ਬਹੁਤ ਖੁਸ਼ੀ ਹੈ ਮੈਂ ਤੇ ਆਪ ਸਰਕਾਰ ਦਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਤੇ ਗੁਰਦੇਵ ਸਿੰਘ ਦੇ ਮਨ ਐਮਐਲਏ ਸਾਡੇ ਨਾਬਾਜੀ ਜਿਨ੍ਹਾਂ ਨੇ ਸਾਨੂੰ ਚੀਮਾ ਜੀ ਨੂੰ ਦੁਬਾਰਾ ਘਤਵਾਲੀ ਦੇ ਵਿੱਚ ਭੇਜਿਆ ਤੇ ਮਾਨੂੰ ਦਾ ਵਿਸ਼ਵਾਸ ਦਾ ਬਾਤਰਾ ਨਾ ਮੈਂ ਨਸ਼ਾ ਕਰੂੰਗਾ ਤੇ ਨਾ ਮੈਂ ਨਸ਼ਾ ਕਰਨ ਦਊਗਾ ਥੋ ਕਿੰਨੀਆਂ ਪੈਣਾ ਦੇ ਘਰ ਉਜੜ ਗਏ ਕੀ ਪਤਾ ਇਸ ਵਜ੍ਹਾ ਨਾਲ ਦੁਬਾਰਾ ਬਸ ਜਾਨ ਤੇ ਸਹੀ ਹੋ ਮੈਂ ਇਨਾਂ ਲੋਕਾਂ ਦਾ ਧੰਨਵਾਦ ਕਰਦਾ ਅਸੀਂ ਪੰਜਾਬ ਸਰਕਾਰ ਤੇ ਸਾਡੇ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਨੇ ਸਾਡੇ ਨਾਬੇ ਨੂੰ ਬਹੁਤ ਹੀ ਕਾਬਲ ਅਫਸਰ ਚੀਮਾ ਸਾਹਿਬ ਦਿੱਤੇ ਨੇ ਇਹ ਪਹਿਲਾਂ ਵੀ ਸਾਡੇ ਲੌਕਡਾਊਨ ਦੇ ਵਿੱਚ ਕਰੋਨਾ ਟਾਈਮ ਇਹਨਾਂ ਨੇ ਜੋ ਨਜਾਇਜ਼ ਕੰਮ ਚੱਲਦੇ ਸੀ ਪਿਛਲੇ 20 ਸਾਲਾਂ ਤੋਂ ਉਹ ਬੰਦ ਕਰਾਏ ਨੇ ਸਾਡੇ ਨਾਬਾ ਨਿਵਾਸੀ ਇਹ ਸੁਣ ਕੇ ਬਹੁਤ ਖੁਸ਼ ਨੇ ਕਿ ਚੀਮਾ ਸਾਹਿਬ ਦੁਆਰਾ ਆਪਣਾ ਕਤਵਾਲੀ ਦੇ ਵਿੱਚ ਜੁਆਇਨ ਹੋਏ ਨੇ ਨਾਬਾ ਨਿਵਾਸੀ ਪਹਿਲਾਂ ਵੀ ਇਹਨਾਂ ਦੇ ਬਹੁਤ ਫੈਨ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਤੇ ਗੁਰਦੇਵ ਸਿੰਘ ਦੇਮਾਂਜੀ ਦਾ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਇਹ ਮਹੀਨ ਜੰਦ ਨਸ਼ੇ ਅਮਰਦ ਦੇ ਕਾਰਨ ਕਈ ਘਰ ਉਜੜਣੋਂ ਬਚ ਗਏ ਜੀ ਤੇ ਜਿਹੜੇ ਚੀਮਾ ਸਾਹਿਬ ਨੇ ਮੁਕਾਬਲਾ ਅਫਸਰ ਨੇ ਉਹ ਸਾਨੂੰ ਉਹਨਾਂ ਦੇ ਬਹੁਤ ਮਾਣ ਤੇ ਉਹ ਸਾਡੇ ਪਹਿਲਾਂ ਵੀ ਰਹੇ ਨੇ ਪਹਿਲਾਂ ਵੀ ਉਹਨਾਂ ਨੇ ਕਈ ਕਾਬਿਲ ਕੰਮ ਕਰੇ ਨੇ